ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਲਈ ਫੇਰ ਰੈਡੀ ਸੂਟਸ ਲੈ ਕੇ ਆਏ ਹਾਂ। ਸੋ ਇਹ ਬਹੁਤ ਹੀ ਡਿਫਰੈਂਟ ਸਟਾਈਲ ਨਾਲ ਅਸੀਂ ਬਣਾਏ ਹੋਏ ਆ ਜੀ। ਤੁਸੀਂ ਇਹਨਾਂ ਨੂੰ ਐਜ਼ it is we ਬਾਈ ਕਰ ਸਕਦੇ ਹੋ ਤੇ ਤੁਸੀਂ ਕਿਸੇ ਹੋਰ ਕਲਰ ਕੰਬੀਨੇਸ਼ਨ 'ਚ ਵੀ ਬਣਾ ਸਕਦੇ ਹੋ। ਜਿਵੇਂ ਕਿ ਜੇਕਰ ਤੁਹਾਡਾ ਆਰਡਰ ਦਿੱਤਾ ਹੋਇਆ ਤਾਂ ਤੁਸੀਂ ਉਹਦੇ ਵਿੱਚ ਵੀ ਐਡ ਔਨ ਕਰਵਾ ਸਕਦੇ ਹੋ। ਸੋ ਇਹ ਸੂਟ ਹੈਗਾ ਜੀ, ਜਿਵੇਂ ਜਾਰਜਟ ਦੇ ਵਿੱਚ ਬਣਿਆ ਹੋਇਆ, ਬਿਲਕੁਲ ਨਿਊ ਸਟਾਈਲ ਹੈਗਾ। ਇਹ ਅਸੀਂ ਕਾਫੀ ਸੂਟ ਬਣਾ ਦਿੱਤੇ ਆ, ਬਟ ਇਹਦੇ ਵਿੱਚ ਕੀ ਹੈਗਾ ਕਿ ਅਸੀਂ ਕੋਈ ਰੀਲਸ ਵੀ ਨਹੀਂ ਪਾ ਸਕੇ ਔਰ ਵੀਡੀਓ ਵੀ ਨਹੀਂ। ਆਪਾਂ ਸ਼ਾਇਦ ਤੁਹਾਨੂੰ ਇੱਕ ਸੂਟ ਦੀ ਵੀਡੀਓ ਪਾਈ ਸੀ, ਪਰ ਇਹਦੇ ਵਿੱਚ ਇਹ ਜਿਹੜਾ ਕਲਰ ਹੈਗਾ ਬਹੁਤ ਹੀ ਪਿਆਰਾ ਬਣਿਆ ਹੋਇਆ। ਸੋ ਬੇਜ ਜਿਹਾ ਸ਼ੇਡ ਹੈਗਾ ਇਹ, ਔਰ ਇਹਦੇ ਵਿੱਚ ਤੁਸੀਂ ਇਸ ਤਰ੍ਹਾਂ ਦੇਖ ਸਕਦੇ ਹੋ ਗਲੇ ਤੇ ਐਮਬ੍ਰੋਇਡਰੀ ਹੈ, ਆਪਾਂ ਨੇੜੇ ਤੋਂ ਤੁਹਾਨੂੰ ਦਿਖਾ ਸਕਦੇ ਹਾਂ। ਇਸ ਤਰ੍ਹਾਂ ਪੀਟਾ ਵਰਕ ਵੀ ਆਪਾਂ ਉੱਪਰ ਨੈਟ ਵੀ ਲਗਾਇਆ ਹੋਇਆ। ਸੋ ਇਹ ਬਹੁਤ ਹੀ ਡਿਫਰੈਂਟ ਜਿਹਾ ਸਟਾਈਲ ਹੈ। ਗਲੇ ਤੇ ਇਸ ਤਰ੍ਹਾਂ ਹੈਵੀ ਵਰਕ ਹੈ ਜੀ ਇਹਦੇ। ਫਿਰ ਇਹਦਾ ਪੈਨਲ ਆਉਂਦਾ ਹੈਗਾ ਨੀਚੇ ਤੱਕ, ਸਾਈਜ਼ ਤੇ ਵੀ ਬੂਟੀ ਹੈਗੀ ਹੈ। ਸੋ ਇਸ ਤਰ੍ਹਾਂ ਪੈਨਲ ਆ ਕੇ ਇਹ ਨੀਚੇ ਘੇਰਾ ਬਣਦਾ ਹੈਗਾ। ਸੋ ਜਿਹੜੀ ਨੀਚੇ ਨੈਟ ਲੱਗੀ ਹੋਈ ਹੈ ਜੀ, ਉਹ ਬਾਜੂ ਦੀ ਹੈ। ਸੋ ਫਰੰਟ ਇਹਦਾ ਗਲਾ ਹੈਵੀ ਹੈਗਾ ਤੇ ਬਾਅਦ ਦੇ ਵਿੱਚ ਜਿਹੜੀਆਂ ਬਾਜੂ ਕਾਫੀ ਹੈਵੀ ਹੈਗੀਆਂ। ਸੋ ਇਸ ਤਰ੍ਹਾਂ, ਔਰ ਇਸ ਤਰ੍ਹਾਂ ਆਪਾਂ ਇਹਦੇ ਉੱਪਰ ਨੈਟ ਲਗਾਈ ਹੋਈ ਹੈ। ਸੋ ਇਹ ਬਾਜੂ ਹੈ ਜਿਹੜੀ ਇਸ ਤਰ੍ਹਾਂ ਬਣੂਗੀ। ਸੋ ਜਦੋਂ ਤੁਸੀਂ ਇਹਨੂੰ ਵੀਅਰ ਕਰਦੇ ਹੋ, ਉਹ ਕਾਫੀ ਸਟਾਈਲਿਸ਼ ਤੇ ਥੋੜ੍ਹਾ ਡਿਫਰੈਂਟ ਲੱਗਦਾ ਹੈਗਾ, ਕਿਉਂਕਿ ਇਹ ਆਪਾਂ ਥੋੜ੍ਹਾ ਡਿਫਰੈਂਟ ਕੰਸੈਪਟ ਬਣਾਇਆ ਹੈਗਾ। ਅਗਰ ਤੁਹਾਨੂੰ ਪਸੰਦ ਆਉਂਦਾ ਤਾਂ ਆਪਾਂ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਸੂਟਸ ਆ ਜਿਹੜੇ ਜ਼ਰੂਰ ਕਰਾਂਗੇ। ਇਹਦੇ ਵਿੱਚ ਕੀ ਹੈਗਾ ਕਿ ਜਿਵੇਂ ਤੁਹਾਨੂੰ ਮੈਂ ਬਰਾਊਨ ਦੁਪੱਟੇ 'ਚ ਵੀ, ਤੁਸੀਂ ਅਗਰ ਇੰਸਟਾ 'ਤੇ ਮੇਰੇ ਨਾਲ ਜੁਆਇਨ ਹੈਗੇ ਹੋ ਤਾਂ ਉੱਥੇ ਤੁਸੀਂ ਇਹ ਸੂਟ ਦੀ ਵੀਡੀਓ ਡਿਫਰੈਂਟ ਕਲਰ ਦੇ ਵਿੱਚ ਦੇਖ ਸਕਦੇ ਹੋ। ਬਰਾਊਨ ਕਲਰ ਦੇ ਸ਼ੇਡ ਦੇ ਵਿੱਚ ਆਪਾਂ ਵਿਦ ਦੁਪੱਟਾ ਸੂਟ ਬਣਾਇਆ ਹੋਇਆ, ਉਹਦੇ ਆਪਾਂ ਦੁਪੱਟੇ ਦੇ ਵਿੱਚ ਇਹ ਇਨਸਰਟ ਕੀਤੀ ਹੋਈ ਹੈ ਨੈਟ। ਸੋ ਉਹਦੇ ਵਿੱਚ ਤੇ ਉਹ ਬਹੁਤ ਹੀ ਯੂਨੀਕ ਜਿਹਾ ਔਰ ਸਪੈਸ਼ਲ ਪੀਸ ਲੱਗਦਾ ਹੈਗਾ। ਸੋ ਅਗਰ ਤੁਸੀਂ ਇਸ ਦੇ ਵਿੱਚ ਬਣਾਉਣਾ ਚਾਹੁੰਦੇ, ਆਪਾਂ ਇਹਦੇ ਨਾਲ ਆਪਾਂ ਤੁਹਾਨੂੰ ਦੁਪੱਟਾ ਵੀ ਰੈਡੀ ਕਰ ਦਾਂਗੇ, ਔਰ ਅਗਰ ਤੁਸੀਂ ਓਨਲੀ ਸੂਟ ਲੈਣਾ ਚਾਹੁੰਦੇ ਹੋ ਤਾਂ ਸੂਟ ਵੀ ਲੈ ਸਕਦੇ ਹੋ। ਸੋ ਜਿਹੜੇ ਵੀ ਆਰਡਰ ਜੀ ਹੈਗੇ ਆ, ਉਹ ਬਣ ਰਹੇ ਹੈਗੇ ਆ, ਟਾਈਮ ਟੂ ਟਾਈਮ ਅਸੀਂ ਕੱਢ ਰਹੇ ਹਾਂ। ਕੁਛ ਕਾਰਨਾਂ ਕਰਕੇ ਸਾਡੇ ਤੋਂ ਜਿਹੜਾ ਥੋੜ੍ਹਾ ਕੰਮ ਸਾਡਾ ਸਲੋ ਹੋ ਗਿਆ ਸੀ। ਸੋ ਹੁਣ ਆਪਾਂ ਬੈਕ ਟਰੈਕ 'ਤੇ ਆ ਰਹੇ ਹਾਂ। ਇਹ ਹੈਗਾ ਜੀ ਬਹੁਤ ਹੀ ਪਿਆਰਾ ਜਿਹਾ ਫਾਲਸਾ ਸ਼ੇਡ ਹੈ ਔਰ ਬਾਦਲਾ ਵਰਕ ਦਾ ਡਿਫਰੈਂਟ ਜਿਹਾ ਸਟਾਈਲ ਹੈ। ਤੁਸੀਂ ਦੇਖੋ ਨਾ ਤਾਂ ਇਹ ਜ਼ਿਆਦਾ ਹੈਵੀ ਹੈ, ਇਸ ਤਰ੍ਹਾਂ ਘੇਰਾ ਬਣਿਆ ਹੋਇਆ, ਸਾਈਡਸ ਤੇ ਪੈਨਲ ਬਣੇ ਹੋਏ। ਸੋ ਇਸ ਤਰ੍ਹਾਂ ਇਹ ਗਲੇ ਦਾ ਵਰਕ ਹੋਇਆ ਹੋਇਆ। ਸੋ ਇਹ ਬਹੁਤ ਹੀ ਪਿਆਰਾ ਹੈਗਾ। ਸੋ ਤੁਸੀਂ ਇਹਨੂੰ ਵੀ ਬਾਈ ਕਰ ਸਕਦੇ ਹੋ, ਇਹ ਵੀ ਆਪਣੇ ਕੋਲੇ ਰੈਡੀ ਹੈ। ਇਹਦੇ ਦੁਪੱਟਾ ਸਿੰਪਲ ਵੀ ਕਰਵਾ ਸਕਦੇ ਹੋ, ਵਿੱਚ ਬੂਟੀ ਵੀ ਐਡ ਔਨ ਕਰਵਾ ਸਕਦੇ ਹੋ। ਸੋ ਸਾਰਿਆਂ ਦੇ ਅਲੱਗ-ਅਲੱਗ ਚਾਰਜਸ ਆ। ਓਨਲੀ ਸੂਟ ਲੈਣਾ, ਤੁਸੀਂ ਮੈਨੂੰ ਪਿਕਚਰ ਭੇਜ ਕੇ ਪੁੱਛ ਸਕਦੇ ਹੋ। ਸੋ ਇਹ ਹੈਗਾ ਜੀ ਬਲੂ ਜਿਹਾ ਬਹੁਤ ਹੀ ਡਿਫਰੈਂਟ ਸ਼ੇਡ ਹੈਗਾ। ਉਹ ਫਰਸਟ ਜਿਹੜੇ ਸੂਟ ਸੀਗੇ, ਉਹ ਆਪਾਂ ਤੁਹਾਨੂੰ ਦਿਖਾਏ ਹੈਗੇ ਆ ਜਾਰਜਟ ਦੇ ਉੱਪਰ, ਔਰ ਇਹ ਆਪਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਕਰੇਪ ਦੇ ਉੱਪਰ। ਸੋ ਇਹ ਜਿਹੜਾ ਕਲਰ ਆ ਰਿਹਾ ਹੈਗਾ, ਥੋੜਾ ਡਿਫਰੈਂਟ ਆ ਰਿਹਾ ਹੈਗਾ, ਆਪਾਂ ਪਰਪਲ ਆ ਰਿਹਾ, ਇਹ ਬਲੂ ਟੋਨ ਦੇ ਵਿੱਚ ਹੈਗਾ ਜੀ। ਸੋ ਪਰਪਲ ਬਲੂ ਟੋਨ ਦੇ ਵਿੱਚ ਹੈ, ਤੁਹਾਨੂੰ ਜਿਵੇਂ ਹੁਣ ਤੁਹਾਨੂੰ ਦਿਖ ਰਿਹਾ ਹੈਗਾ, ਕਿਉਂਕਿ ਜਦੋਂ ਨੇੜੇ ਕਰਦੇ ਆ ਆਪਾਂ ਇਹ ਚੇਂਜ ਹੋ ਜਾਂਦਾ। ਸੋ ਇਸ ਤਰ੍ਹਾਂ ਇਹ ਘੇਰੇ ਦੀ ਐਮਬ੍ਰੋਇਡਰੀ ਹੈਗੀ ਆ, ਉੱਪਰ ਇਹ ਬਹੁਤ ਹੀ ਵੱਡਾ ਫਲਾਰ ਹੈ, ਸਾਈਡਸ ਤੇ ਬੂਟੀ ਹੈ। ਸੋ ਇਹ ਗਲਾ ਬਣਿਆ ਹੋਇਆ 24-45 ਦੇ ਅਕੋਰਡਿੰਗ ਆਪਾਂ ਇਹ ਬਣਾਇਆ ਹੋਇਆ। ਅਗਰ ਤੁਹਾਨੂੰ ਘੱਟ ਘੇਰੇ ਲੈਂਥ ਚਾਹੀਦਾ, ਸੋ ਸੇਮ ਬਣ ਜਾਏਗਾ। ਸੋ ਇਹ ਬਹੁਤ ਹੀ ਦੇਖੋ ਸਿੰਗਲ ਟਾਂਕੇ ਦਾ ਕੰਮ ਹੈਗਾ। ਇਸ ਤਰ੍ਹਾਂ ਗਲੇ ਦੀ ਐਮਬ੍ਰੋਇਡਰੀ ਹੈ, ਇਸ ਤਰ੍ਹਾਂ ਘੇਰੇ ਦੀ ਐਮਬ੍ਰੋਇਡਰੀ ਹੈਗੀ ਹੈ, ਔਰ ਇਹਦੇ ਬਾਜੂ ਤੇ ਵੀ ਕਾਫੀ ਹੈਵੀ ਵਰਕ ਹੈ ਜੀ। ਸੋ ਤੁਸੀਂ ਇਹਨਾਂ ਨੂੰ ਐਜ਼ it is ਵੀ ਲੈ ਸਕਦੇ ਹੋ। ਆਰਡਰ ਦਾ ਪ੍ਰੋਸੀਜਰ ਜੀ ਆਪਣਾ ਸੇਮ ਹੈਗਾ, 7589231377 ਤੇ ਜਾ ਕੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਜਿਹੜਾ ਆਰਡਰ ਹੈ ਕਨਫਰਮ ਕਰ ਸਕਦੇ ਹੋ, ਪ੍ਰਾਈਸ ਜਾਣ ਸਕਦੇ ਹੋ। ਅਗਰ ਤੁਹਾਨੂੰ ਪ੍ਰਾਈਸ ਠੀਕ ਲੱਗਦਾ, then ਤੁਸੀਂ ਆਪਣਾ ਆਰਡਰ ਹੈ ਜਿਹੜਾ ਫਾਈਨਲ ਕਰ ਸਕਦੇ ਹੋ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.